ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਪੱਟੀਕੇ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ, ਤਹਿਸੀਲ ਇਹਨੂੰ ਬਾਬਾ ਬਕਾਲਾ ਪੈ ਜਾਂਦੀ ਹੈ। ਤੇ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੂਜੇ ਸੂਏ ਬਿਲਕੁਲ ਤਾਜ਼ੀ ਸੂਈ ਵੀ jersey ਦਿਖਾਊਂਗਾ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ, ਸੋਹਣੀ jersey ਆ ਵੀਰ ਦੀ ਕਰਮਾਂ ਵਾਲੀ, ਦੂਜਾ ਸੂਆ ਸੂਈ ਆ। ਬਾਈ ਕਹਿੰਦਾ ਲਿੱਸੀ ਆ ਪਰ ਸੂਆ ਦੂਜਾ ਹੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 12-13 ਦਿਨਾਂ ਹੀ ਸੂਈ ਆ। 12-13 ਦਿਨਾਂ ਹੀ ਸੂਈ, ਥੱਲੇ 14 ਕਿਲੋ ਦੁੱਧ ਕੰਡੇ ਤੇ ਜੋਖਣ ਵਾਲਾ ਵੀਰ ਕਹਿੰਦਾ ਇਸ ਟਾਈਮ ਤਿਆਰ ਆ। ਭਲਾ ਕੋਈ ਭੈਣ ਭਰਾ ਦੋ ਟਾਈਮ ਭਲਾ ਤਿੰਨ ਟਾਈਮ ਚੁਆਈ ਕਰਕੇ ਲਿਜਾ ਸਕਦਾ। ਬੱਚਾ ਮਗਰ ਵੱਛੀ ਆ, ਵੀਰ ਕਹਿੰਦਾ ਪਿਓਰ jersey. ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਥੋੜੀ ਜਿਹੀ ਲਿੱਸੀ ਆ ਦੋਸਤੋ, ਬਾਕੀ ਵੱਛੀ ਪਿਓਰ jersey ਆ। ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ। ਥਣ ਸੋਹਣੇ ਚਾਰੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬੁੱਥੀ ਬਾਤੀ ਸੋਹਣੀ ਆ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਵੱਛੀ ਸੋਹਣੀ ਆ ਪਰ ਲਿੱਸੀ ਆ ਦੋਸਤੋ। ਬਾਈ ਕਹਿੰਦਾ ਲਿੱਸੀ ਜ਼ਰੂਰ ਆ ਪਰ ਸੂਆ ਬਾਈ ਕਹਿੰਦਾ ਦੂਜਾ ਹੀ ਆ। ਬੁੱਥੀ ਬਾਤੀ ਸੋਹਣੀ ਆ, ਛੋਟਾ ਕੰਨ ਆ, 12-13 ਦਿਨਾਂ ਦੀ ਸੂਈ ਆ, 14 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਜੋਖਣ ਵਾਲਾ ਤਿਆਰ ਆ। ਭਲਾ ਭੈਣ ਭਰਾ ਜਿਹੜਾ ਲੈਂਦਾ ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਖਰੀਦਦਾਰੀ ਕਰਕੇ ਲਿਜਾ ਸਕਦਾ। ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਵੱਛੀ ਦਾ 38,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।